ਜੇਕਰ ਤੁਹਾਡੇ ਨਾਲ ਵੀ ਕੋਈ ਵੀ ਸਾਈਬਰ ਧੋਖਾਧੜੀ ਹੁੰਦੀ ਹੈ ਤਾਂ 1930 ਨੰਬਰ ਤੇ ਆਪਣੀ ਸ਼ਿਕਾਇਤ ਦਰਜ ਕਰਵਾਓ ਤਾਂ ਕਿ ਸਮੇਂ ਸਿਰ ਕਾਰਵਾਈ ਕੀਤੀ ਜਾ ਸਕੇ।
ਸਾਡਾ ਸਾਈਬਰ ਫਰਾਡ ਅੱਜਕੱਲ੍ਹ ਬਹੁਤ ਜ਼ਿਆਦਾ ਵੱਧ ਰਹੀ ਹੈ ਜੀ, ਲੇਕਿਨ ਉਹਦਾ ਹੈਲਪਲਾਈਨ ਹੈਗੀ ਹੈ 1930। ਉਹਦੇ ਬਾਰੇ ਲੋਕਾਂ ਨੂੰ ਹਾਲੇ ਜ਼ਿਆਦਾ ਪਤਾ ਨਹੀਂ ਹੈਗਾ। ਉਹਨਾਂ ਦਾ ਇੱਕ ਯੂਸੇਜ ਨੂੰ ਵਧਾਉਣ ਵਾਸਤੇ ਔਰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹਨਾਂ ਨੂੰ ਅਸੀਂ ਸਟਿੱਕਰ ਦੇ ਰੂਪ ਦੇ ਵਿੱਚ ਦੇ
ਸਪੈਸ਼ਲ ਡਰਾਈਵ ਚਲਾਇਆ ਗਿਆ ਵਾ। ਇਹਦੇ ਵਿੱਚ ਇੱਕ ਤਾਂ ਆਪਣਾ ਸੇਫ ਪੰਜਾਬ ਹੈਲਪਲਾਈਨ ਦਾ ਨੰਬਰ ਆ, ਚੈਟਬੋਟ WhatsApp ਦਾ, ਜਿਹੜਾ AI based ਹੈ। ਉਹਦੇ ਵਿੱਚ ਕਿਸੇ ਦਾ ਜੋ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹਦਾ ਨੰਬਰ ਕਦੇ ਵੀ ਕਿਸੇ ਪਾਸੇ
ਸਾਡੀ ਨਾ ਈ ਚਲਾਨਿੰਗ ਕਾਫੀ ਦੇਰ ਤੋਂ ਸਟਾਰਟ ਕੀਤੀ ਗਈ ਹੈ, ਲੋਕਾਂ ਨੇ ਸ਼ਾਇਦ ਅਵੇਅਰ ਨਹੀਂ ਹੈਗੇ। ਹੁਣ ਕੋਈ ਕਾਗਜ਼ ਪੇਪਰ ਦੇਣ ਦੀ ਲੋੜ ਨਹੀਂ ਹੈਗੀ। ਉਹਦਾ ਕੀ ਹੁੰਦਾ ਹੈ ਕਿ ਆਪਾਂ ਆਨਲਾਈਨ ਚਲਾਨ ਕਰ ਸਕਦੇ ਨੇ, ਜਿਵੇਂ ਆਰਸੀ ਤੇ ਆਪਾਂ ਗੱਡੀ ਤੇ ਨੰਬਰ ਤੇ ਆਪਾਂ ਉਹ ਕਰਦੇ ਹਾਂ, ਕਰਨ ਦੇ ਬਾਅਦ ਉਹ ਸਕਰੀਨ ਤੇ ਆ ਜਾਂਦਾ, ਉਹਦੇ ਨਾਂ ਤੇ, ਜਿਹਦੇ ਨਾਂ ਤੇ ਗੱਡੀ ਹੈ, ਉਹਦੇ ਨਾਂ ਤੇ ਹੀ ਚਲਾਨ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਜੇਕਰ ਤੁਹਾਡੇ ਨਾਲ ਵੀ ਕੋਈ ਵੀ ਸਾਈਬਰ ਧੋਖਾਧੜੀ ਹੁੰਦੀ ਹੈ ਤਾਂ 1930 ਨੰਬਰ ਤੇ ਆਪਣੀ ਸ਼ਿਕਾਇਤ ਦਰਜ ਕਰਵਾਓ ਤਾਂ ਕਿ ਸਮੇਂ ਸਿਰ ਕਾਰਵਾਈ ਕੀਤੀ ਜਾ ਸਕੇ। ਪੰਜਾਬ ਹੈਲਪਲਾਈਨ 1930 ਜੀਟੀ ਰੋਡ ਤੋਂ ਇੱਕ ਵਿਸ਼ੇਸ਼ ਮੁਹਿੰਮ ਚਲਾਈ। ਇਸ ਵਿੱਚ ਐਸਐਸਪੀ Khanna ਨੇ ਦੱਸਿਆ ਕਿ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਮਕਸਦ ਸਦਕਾ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਜਗ੍ਹਾ ਜਗ੍ਹਾ ਤੇ ਕੈਂਪ ਲਗਾਏ ਜਾ ਰਹੇ ਹਨ, ਕਿਉਂਕਿ ਸਾਈਬਰ ਕ੍ਰਾਈਮ ਦੀਆਂ ਕਾਫੀ ਘਟਨਾਵਾਂ ਵੱਧ ਰਹੀਆਂ ਹਨ, ਜਿਵੇਂ ਲੋਕਾਂ ਨਾਲ ਠੱਗੀਆਂ ਹੋ ਰਹੀਆਂ ਹਨ, ਜਿਵੇਂ ਬੈਂਕ ਅਕਾਊਂਟ ਤੋਂ ਪੈਸਾ ਨਿਕਾਲ ਰਹੇ ਹਨ। ਇਸ ਤਰ੍ਹਾਂ ਦੇ ਸਾਈਬਰ ਕ੍ਰਾਈਮ ਨੂੰ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਣੂ ਕਰਵਾਇਆ ਜਾ ਰਿਹਾ ਹੈ ਕਿ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ, ਉਹ ਇਸ ਦੀ ਸ਼ਿਕਾਇਤ 1930 ਨੰਬਰ ਤੇ ਕੰਪਲੇਂਟ ਆਪਣੀ ਸ਼ਿਕਾਇਤ ਦਰਜ ਕਰਵਾ ਸਕਦੇ ਹਨ।
ਬੇਸਿਕਲੀ ਅੱਜ ਜੋ ਸਟਿੱਕਰਸ ਹੈਗੇ ਆ, ਇਹਨੂੰ ਅਸੀਂ ਦੇ ਰਹੇ ਨੇ as a awareness program to all the public, ਜਿੱਥੇ ਸਪੈਸ਼ਲੀ ਜੋ ਗਵਰਨਮੈਂਟ ਵਹੀਕਲਸ ਹੈਗੇ ਆ ਐਂਡ ਸਕੂਲ ਔਰ ਕਾਲਜ ਬੱਸਸ ਹੈਗੇ ਔਰ ਟੈਕਸੀਜ਼ ਨੇ, ਉਹਨਾਂ ਸਾਰਿਆਂ ਨੂੰ, ਈਵਨ ਫॉर ਪਬਲਿਕ। ਇਹਦਾ ਦੋ ਤਿੰਨ ਫਾਇਦੇ ਹੈਗੇ। ਇੱਕ ਤਾਂ ਹੈਗਾ ਸਾਡਾ ਸਾਈਬਰ ਫਰਾਡ ਅੱਜਕੱਲ੍ਹ ਬਹੁਤ ਜ਼ਿਆਦਾ ਵੱਧ ਰਹੀ ਹੈ ਜੀ, ਲੇਕਿਨ ਉਹਦਾ ਹੈਲਪਲਾਈਨ ਹੈਗੀ ਹੈ 1930। ਉਹਦੇ ਬਾਰੇ ਲੋਕਾਂ ਨੂੰ ਹਾਲੇ ਜ਼ਿਆਦਾ ਪਤਾ ਨਹੀਂ ਹੈਗਾ। ਉਹਨਾਂ ਦਾ ਇੱਕ ਯੂਸੇਜ ਨੂੰ ਵਧਾਉਣ ਵਾਸਤੇ ਔਰ ਲੋਕਾਂ ਤੱਕ ਪਹੁੰਚਾਉਣ ਵਾਸਤੇ ਇਹਨਾਂ ਨੂੰ ਅਸੀਂ ਸਟਿੱਕਰ ਦੇ ਰੂਪ ਦੇ ਵਿੱਚ ਦੇ ਰਹੇ ਹੈਗੇ। ਉਹਦੇ ਨਾਲ ਨਾਲ ਹੀ ਇੱਕ ਜੋ ਸਾਡੀ ਪੰਜਾਬ ਸਰਕਾਰ ਵੱਲੋਂ ਇੱਕ ਐਨਡੀਪੀਐਸ ਦੇ ਵਿੱਚ ਇਨਫੋਰਮੇਸ਼ਨ ਦੇਣ ਲਈ, ਨਸ਼ੇ ਦੇ ਖਿਲਾਫ ਇਨਫੋਰਮੇਸ਼ਨ ਦੇਣ ਲਈ ਇੱਕ ਨਇਆ ਚੈਟਬੋਟ ਜੋ ਰੋਬੋਟ ਹੁੰਦਾ ਹੈ, ਨੰਬਰ ਹੈਗੇ ਆ, ਉਹਦੇ ਤੇ WhatsApp ਦੇ ਤੁਸੀਂ ਇਨਫੋਰਮੇਸ਼ਨ ਦੇ ਸਕਦੇ ਹੋ।
ਉਹਦਾ ਵੀ ਨੰਬਰ ਜੋ ਹੈਗਾ ਆ, ਉਹ ਪਪੂਲਰਾਈਜ਼ ਕਰਨੀ ਹੈਗੀ ਆ। ਉਹ ਵੀ ਲੋਕਾਂ ਨੂੰ ਹਾਲੇ ਤੱਕ ਪਤਾ ਨਹੀਂ ਹੈਗਾ ਜ਼ਿਆਦਾਤਰ। ਇਹਦੇ ਕਰਕੇ ਉਹਨਾਂ ਨੂੰ ਸਟਿੱਕਰ ਦੇ ਰੂਪ ਦੇ ਵਿੱਚ ਅਸੀਂ ਦੇ ਰਹੇ ਹੈਗੇ। ਜੋ ਉਹ ਨੰਬਰ ਜੋ ਹੈਗਾ, ਉਹ 9779 100 200, ਇਹ ਆਪਣਾ ਐਕਚੁਅਲ ਨੰਬਰ ਹੈਗਾ। ਉਹਦਾ ਵੀ ਅਸੀਂ ਕਰਾ ਕੇ ਦੇ ਰਹੇ, ਤੁਹਾਨੂੰ ਦੱਸ ਵੀ ਦੇਵਾਂਗੇ। ਇਹਦਾ ਬੇਸਿਕਲੀ ਜੋ ਸਟਿੱਕਰਸ ਵੀ ਹੈ, ਉਹ ਰਿਫਲੈਕਟਿਵ ਸਟਿੱਕਰਸ ਨੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਧੁੰਦ ਪੈਣਾ ਸ਼ੁਰੂ ਹੋ ਗਿਆ, ਕਿ ਇਹਦੇ ਕਰਕੇ ਐਕਸੀਡੈਂਟਸ ਵੱਧ ਜਾਂਦੇ ਨੇ। ਤੋ ਲੇਕਿਨ ਇਹ ਸਟਿੱਕਰਸ ਜੋ ਹੈਗੇ, ਇਹ ਰਿਫਲੈਕਟਿਵ ਨੇ। ਇਹਦੇ ਤੇ ਗੱਡੀ ਦੇ ਪਿੱਛੇ ਤੁਸੀਂ ਜਦੋਂ ਲਵਾਓਗੇ, ਉਹ ਇੱਕ ਤਰੀਕੇ ਨਾਲ ਉਹਦਾ ਇਨਫੋਰਮੇਸ਼ਨ ਵੀ ਮਿਲ ਜਾਊਗਾ ਔਰ ਰਿਫਲੈਕਸ਼ਨ ਹੋਣ ਕਾਰਨ ਗੱਡੀ ਦਾ ਮੂਵਮੈਂਟ ਵੀ ਪਤਾ ਚੱਲੂਗਾ। ਤੋ ਬੇਸਿਕਲੀ ਫॉर ਅ ਪਬਲਿਕ ਇੱਕ ਅਵੇਅਰਨੈਸ ਵੀ ਹੋ ਗਿਆ ਔਰ ਪਬਲਿਕ ਦੀ ਇੱਕ ਮਦਦ ਵੀ ਹੋ ਗਈ। ਉਹਦੇ ਕਰਕੇ ਅੱਜ ਦਾ ਅਸੀਂ ਇਹ ਨਾਕੇ ਕਰਕੇ ਸਪੈਸੀਫਿਕਲੀ ਇਹ ਕਰਾ ਰਹੇ ਹੈਗੇ ਜੀ।
ਮੈਮ, ਕਿੰਨੇ ਦਿਨ ਦਾ ਹੈ ਜਿਹੜਾ ਇਹ?
ਨਹੀਂ, ਇਹ ਤਾਂ ਆਪਣਾ ਬੇਸਿਕਲੀ ਦੇਖੀਏ ਜੀ, ਜਿਵੇਂ 112 ਹੈ, 112 ਇੱਕ ਨੈਸ਼ਨਲ ਹੈਲਪਲਾਈਨ ਨੰਬਰ ਹੈਗਾ, ਨੈਸ਼ਨਲ ਐਮਰਜੈਂਸੀ ਨੰਬਰ ਹੈ। ਉਸੇ ਤਰੀਕੇ ਦੀ 1930 ਹੈਗਾ। ਇਹ ਇੱਕ ਉਪਰਾਲਾ ਹੈਗਾ, ਆਪਾਂ ਨੂੰ 1930 ਨੂੰ ਵੀ 112 ਜਿਤਨਾ ਪਪੂਲਰਾਈਜ਼ ਕਰਾਣੀ ਹੈਗੀ ਹੈ, ਲੋਕਾਂ ਤੱਕ ਇਹਨਾਂ ਨੂੰ ਪਹੁੰਚਾਉਣਾ ਹੈ। ਤਾਂ ਅੱਜ ਦਾ ਜੋ ਨਾਕਾ, ਡਿਊਰਿੰਗ ਨਾਕਾ ਚੈਕਿੰਗ ਅਸੀਂ ਉਹਨਾਂ ਨੂੰ ਲੋਕਾਂ ਨੂੰ ਦੇਣੇ ਹੈਗੇ। ਇਨਫੈਕਟ ਤੁਹਾਡੇ ਮੀਡੀਆ ਦੇ ਸਾਥੀ ਨੂੰ ਵੀ ਅਸੀਂ ਡਿਸਟ੍ਰੀਬਿਊਟ ਕੀਤਾ, ਕਿਉਂਕਿ ਤੁਹਾਡੇ ਵੱਲੋਂ ਵੀ ਇਨਫੋਰਮੇਸ਼ਨ ਜੋ ਹੈਗਾ ਲੋਕਾਂ ਤੱਕ ਪਹੁੰਚ ਸਕਦੀ ਹੈਗੀ ਹੈ। ਔਰ ਇਹ ਚੱਲਤਾ ਰਹੂਗਾ ਜੀ।
ਪੂਰੇ ਪੁਲਿਸ ਜ਼ਿਲ੍ਹਾ ਖੰਨੇ 'ਚ?
ਹਾਂਜੀ, ਪੂਰੇ ਖੰਨੇ ਦੇ ਵਿੱਚ ਅਸੀਂ ਇਹਨੂੰ ਕਰਵਾ ਰਹੇ ਹੈਗੇ।
ਪੂਰੇ ਪੰਜਾਬ ਵਿੱਚ?
ਹਾਂਜੀ, ਪੂਰੇ ਪੰਜਾਬ ਦੇ ਵਿੱਚ ਅੱਜ ਅਸੀਂ ਇਹਨੂੰ ਖੰਨੇ ਤੋਂ ਸ਼ੁਰੂ ਕਰਾ ਰਹੇ ਹੈਗੇ। ਹਾਂਜੀ, ਧੰਨਵਾਦ, ਧੰਨਵਾਦ। ਠੀਕ।
ਇੱਕ ਸਪੈਸ਼ਲ ਡਰਾਈਵ ਚਲਾਇਆ ਗਿਆ ਵਾ। ਇਹਦੇ ਵਿੱਚ ਇੱਕ ਤਾਂ ਆਪਣਾ ਸੇਫ ਪੰਜਾਬ ਹੈਲਪਲਾਈਨ ਦਾ ਨੰਬਰ ਆ, ਚੈਟਬੋਟ WhatsApp ਦਾ, ਜਿਹੜਾ AI based ਹੈ। ਉਹਦੇ ਵਿੱਚ ਕਿਸੇ ਦਾ ਜੋ ਇਨਫੋਰਮੇਸ਼ਨ ਦੇਣਾ ਚਾਹੁੰਦਾ, ਉਹਦਾ ਨੰਬਰ ਕਦੇ ਵੀ ਕਿਸੇ ਪਾਸੇ ਨਹੀਂ ਜਾਂਦਾ, ਕੋਈ ਡਿਸਪਲੇ ਨਹੀਂ ਹੁੰਦਾ। ਦੂਜਾ ਇੱਕ ਜਿਹੜੀ ਸਾਡੀ ਸਾਈਬਰ ਕ੍ਰਾਈਮ ਦੀ ਹੈਲਪਲਾਈਨ ਹੈ 1930, ਉਹਨੂੰ ਅਸੀਂ ਪਬਲਿਸਾਈਜ਼ ਕਰ ਰਹੇ ਹਾਂ। ਤੇ ਜਿਹੜੇ ਇਹ ਸਟਿੱਕਰਸ ਬਣਾਏ ਨੇ, ਇਹ ਹੈਗੇ ਨੇ ਰਿਫਲੈਕਟਿਵ ਸਟਿੱਕਰਸ ਨੇ, ਤਾਂ ਕਿ ਜਿਹੜਾ ਆਉਣ ਵਾਲਾ ਸੀਜ਼ਨ ਆ, ਫੌਗੀ ਸੀਜ਼ਨ, ਜਦੋਂ ਗੱਡੀਆਂ ਪਿੱਛੇ ਲੱਗੂ, ਉਹਦੇ ਨਾਲ ਵਿਜ਼ੀਬਿਲਟੀ ਜ਼ਿਆਦਾ ਵੱਧ ਜਾਊਗੀ, ਰੋਡ ਐਕਸੀਡੈਂਟ ਤੋਂ ਵੀ ਆਪਾਂ ਨੂੰ ਸੇਫਟੀ ਮਿਲੂਗੀ।
ਪੁਲਿਸ ਵੱਲੋਂ ਚਲਾਨ ਕੱਟੇ ਜਾਂਦੇ ਨੇ ਔਰ ਲੋਕਾਂ ਦੀ ਡਿਮਾਂਡ ਵੀ ਨਾਲ ਦੀ ਨਾਲ ਵੀ ਟਾਈਮ ਲੱਗਦਾ ਸਾਡਾ ਕਚਹਿਰੀ ਜਾ ਕੇ, ਉੱਥੇ ਟਾਈਮ ਵੇਸਟ ਹੁੰਦਾ ਸਾਡਾ, ਤੇ ਬਈ ਉਹ ਨਾਲ ਦੀ ਨਾਲ ਆਨਲਾਈਨ ਜਿਵੇਂ ਚਲਾਨ ਤੁਸੀਂ ਨਾਲ ਦੀ ਨਾਲ ਕੱਟ ਦਿਆ ਕਰੋ ਪੈਸੇ।
ਸਾਡੀ ਨਾ ਈ ਚਲਾਨਿੰਗ ਕਾਫੀ ਦੇਰ ਤੋਂ ਸਟਾਰਟ ਕੀਤੀ ਗਈ ਹੈ, ਲੋਕਾਂ ਨੇ ਸ਼ਾਇਦ ਅਵੇਅਰ ਨਹੀਂ ਹੈਗੀ। ਹੁਣ ਕੋਈ ਕਾਗਜ਼ ਪੇਪਰ ਦੇਣ ਦੀ ਲੋੜ ਨਹੀਂ ਹੈਗੀ। ਉਹਦਾ ਕੀ ਹੁੰਦਾ ਹੈ ਕਿ ਆਪਾਂ ਆਨਲਾਈਨ ਚਲਾਨ ਕਰ ਸਕਦੇ ਨੇ, ਜਿਵੇਂ ਆਰਸੀ ਤੇ ਆਪਾਂ ਗੱਡੀ ਤੇ ਨੰਬਰ ਤੇ ਆਪਾਂ ਉਹ ਕਰਦੇ ਹਾਂ, ਕਰਨ ਦੇ ਬਾਅਦ ਉਹ ਸਕਰੀਨ ਤੇ ਆ ਜਾਂਦਾ, ਉਹਦੇ ਨਾਂ ਤੇ, ਜਿਹਦੇ ਨਾਂ ਤੇ ਗੱਡੀ ਹੈ, ਉਹਦੇ ਨਾਂ ਤੇ ਹੀ ਚਲਾਨ ਜਾਊਗਾ, ਉਹ ਨਾਲ ਹੀ ਨਾਲ ਹੋ ਗਿਆ।
ਨਹੀਂ, ਉਹ ਕਹਿੰਦੇ ਨਾਲ ਦੀ ਨਾਲ ਵੀ ਮੌਕੇ ਤੇ ਭਰ ਦਿੱਤਾ ਜਾਵੇ।
ਬਿਲਕੁਲ ਸਟਾਰਟ ਮੌਕੇ ਤੇ ਭਰਤਾ ਜਾਂਦਾ ਹੈ।
ਠੀਕ ਹੈ ਜੀ।
ਗੂਗਲ ਪੇ ਤੋਂ ਪੇ ਕੀਤਾ ਜਾਂਦਾ ਹੈ, ਉਸਕੇ ਬਾਅਦ ਉਹ ਕਿਸੇ ਨਾਲ ਆਉਣ ਜਾਣ ਦੀ ਲੋੜ ਨਹੀਂ ਹੁੰਦੀ।
ਕੋਈ ਕਿਤੇ ਵੀ ਆਉਣ ਜਾਣ ਦੀ ਲੋੜ ਨਹੀਂ।
ਬਿਲਕੁਲ, ਬਿਲਕੁਲ, ਇਹ ਸਟਾਰਟ ਕੀਤਾ ਗਿਆ।
ਬਾਈਕ ਕਿਸੇ ਹੋਰ ਦੀ ਹੁੰਦੀ ਹੈ, ਚਲਾ ਕੋਈ ਹੋਰ ਰਿਹਾ ਹੁੰਦਾ ਤੇ
ਉਹ ਜਿਹਦੇ ਨਾਂ ਤੇ ਆਰਸੀ ਹੁੰਦੀ, ਉਹਦੇ ਨਾਂ ਤੇ ਹੀ ਜਾਊਗਾ। ਬਿਲਕੁਲ, ਉਹਦਾ ਹੀ ਨਾਂ ਤੇ ਨੇ।
ਮੰਗ ਕੇ ਲਿਆਂਦੇ ਨਾ ਕਈ ਮੁੰਡੇ।
ਹਾਂ, ਫਿਰ ਉਹ ਉਹਦੀ ਗਲਤੀ ਨਹੀਂ ਹੈ ਕਿ ਉਹ ਤਾਂ ਜਿਹਦੇ
ਚਲਾਨ ਕਰਵਾ ਕੇ ਉਹਨਾਂ ਨੂੰ ਦੱਸਦੇ ਨਹੀਂ ਮਾਲਕ ਨੂੰ, ਫਿਰ ਭਰਨਾ ਉਹ 3-4 ਦਿਨ ਉਹਨਾਂ ਨੇ।
ਨਹੀਂ, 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 ਉਹ ਨਹੀਂ ਹੈ ਜੀ, ਉਹ ਸਿਸਟਮ ਨਹੀਂ ਹੋਇਆ। ਜਿਹੜਾ ਆਨਲਾਈਨ ਗੂਗਲ ਪੇ ਹੋ ਜਾਂਦੀ ਹੈ, ਉੱਥੇ ਜੁਰਮਾਨਾ ਆ ਜਾਂਦਾ ਉਸ ਤੇ ਸਕਰੀਨ ਤੇ, ਜੁਰਮਾਨਾ ਭਰ ਕੇ ਆਪਾਂ ਫਿਰ ਫ੍ਰੀ ਹੈ। ਕੋਈ ਆਰਸੀ ਨਹੀਂ, ਕੋਈ ਲਾਇਸੈਂਸ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ ਰੱਖਿਆ ਜਾਂਦਾ।
ਠੀਕ ਹੈ, thank you.
ਠੀਕ ਹੈ ਜੀ।